ਸੋਮਵਾਰ ਸ਼ਾਮ ਨੂੰ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਸਾਹਮਣੇ ਇੱਕ ਬਹੁਤ ਹੀ ਦਰਦਨਾਕ ਘਟਨਾ ਵਾਪਰੀ। ਇੱਕ ਚੱਲਦੀ ਹੋਈ ਕਾਰ ਦੇ ਵਿੱਚ ਧਮਾਕਾ ਹੋਇਆ, ਜਿਸ ਨੇ ਘੱਟੋ ਘੱਟ 9 ਲੋਕਾਂ ਦੀ ਜਾਨ ਲੈ ਲਈ ਔਰ 24 ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਇਹ ਧਮਾਕਾ ਕੀ ਸੀ? ਹੁਣ ਤੱਕ ਸੁਰੱਖਿਆ ਏਜੰਸੀਆਂ ਨੇ ਇਸ ਦੇ ਬਾਰੇ ਕਿਹੜੇ-ਕਿਹੜੇ ਫੈਕਟਸ ਮੀਡੀਆ ਨਾਲ ਸਾਂਝੇ ਕੀਤੇ ਨੇ ਜਾਂ ਮੀਡੀਆ ਰਿਪੋਰਟਾਂ ਰਾਹੀਂ ਜਾਂ ਮੀਡੀਆ ਅਦਾਰਿਆਂ ਨੇ ਸੁਰੱਖਿਆ ਏਜੰਸੀ ਵਿਚਲੇ ਸੂਤਰਾਂ ਦੇ ਹਵਾਲੇ ਦੇ ਨਾਲ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸਾਹਮਣੇ ਲਿਆਂਦੀ ਹੈ, ਉਹ ਅਸੀਂ ਇਸ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਨੇੜੇ ਇੱਕ ਚਿੱਟੇ ਰੰਗ ਦੀ ਹਿਊਂਡਾਈ 120 ਕਾਰ ਵਿੱਚ ਧਮਾਕਾ ਸੋਮਵਾਰ ਸ਼ਾਮ ਨੂੰ ਹੋਇਆ। ਇਸ ਕਾਰ ਨੂੰ ਪੁਲਵਾਮਾ ਦਾ ਰਹਿਣ ਵਾਲਾ ਮੁਹੰਮਦ ਉਮਰ ਨਬੀ ਚਲਾ ਰਿਹਾ ਸੀ। ਧਮਾਕੇ ਤੋਂ ਪਹਿਲਾਂ ਪਾਰਕਿੰਗ ਇਲਾਕੇ ਚੋਂ ਨਿਕਲ ਰਹੀ ਕਾਰ ਦਾ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਗਿਆ ਹੈ। ਸੀਸੀਟੀਵੀ ਫੁਟੇਜ ਵਿੱਚ ਕਾਲੇ ਰੰਗ ਦਾ ਮਾਸਕ ਪਹਿਨਿਆ ਵਿਅਕਤੀ ਕਾਰ ਵਿੱਚ ਬੈਠਦਾ ਹੋਇਆ ਦਿਖਾਈ ਦਿੰਦਾ ਹੈ। ਪੁਲਿਸ ਸੂਤਰਾਂ ਮੁਤਾਬਕ ਇਹ ਵਿਅਕਤੀ ਮੁਹੰਮਦ ਉਮਰ ਨਬੀ ਹੈ। ਉਹ ਪੇਸ਼ੇ ਵਜੋਂ ਇੱਕ ਡਾਕਟਰ ਹੈ ਅਤੇ ਧਮਾਕੇ ਤੋਂ ਪਹਿਲਾਂ ਉਹ ਕਾਰ ਚਲਾਉਂਦਾ ਹੋਇਆ ਦਿਸ ਰਿਹਾ ਸੀ। ਸੁਰੱਖਿਆ ਏਜੰਸੀਆਂ ਨੂੰ ਸ਼ੱਕ ਹੈ ਕਿ ਉਮਰ ਦਾ ਹਰਿਆਣਾ ਦੇ ਫਰੀਦਾਬਾਦ ਵਿਚਲੇ ਅੱਤਵਾਦੀ ਮੋਡਿਊਲ ਨਾਲ ਸੰਬੰਧ ਹੋ ਸਕਦਾ ਹੈ। ਦਿੱਲੀ ਧਮਾਕੇ ਤੋਂ ਕੁਝ ਘੰਟੇ ਪਹਿਲਾਂ ਜੰਮੂ ਅਤੇ ਕਸ਼ਮੀਰ ਪੁਲਿਸ ਨੇ ਫਰੀਦਾਬਾਦ ਵਿੱਚ ਇੱਕ ਅੱਤਵਾਦੀ ਮੋਡਿਊਲ ਨਾਲ ਜੁੜੇ 3 ਡਾਕਟਰਾਂ ਸਮੇਤ ਕੁੱਲ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਕੋਲੋਂ 2900 ਕਿਲੋਗ੍ਰਾਮ ਵਿਸਫੋਟਕ ਸਮੱਗਰੀ ਅਤੇ ਇੱਕ AK-47 rifle ਵੀ ਬਰਾਮਦ ਕੀਤੀ ਗਈ ਸੀ। ਸੁਰੱਖਿਆ ਏਜੰਸੀਆਂ ਦੇ ਸੂਤਰਾਂ ਦਾ ਮੰਨਣਾ ਹੈ ਕਿ ਪੁਲਿਸ 4 ਡਾਕਟਰਾਂ ਦੀ ਤਲਾਸ਼ ਕਰ ਰਹੀ ਸੀ। ਦੈਨਿਕ ਭਾਸਕਰ ਅਖਬਾਰ ਨੇ ਸੁਰੱਖਿਆ ਏਜੰਸੀਆਂ ਦੇ ਸੂਤਰਾਂ ਦੇ ਹਵਾਲੇ ਨਾਲ ਖਬਰ ਲਿਖੀ ਹੈ ਕਿ ਪੁਲਿਸ 4 ਡਾਕਟਰਾਂ ਦੀ ਤਲਾਸ਼ ਕਰ ਰਹੀ ਸੀ, ਜਿਨ੍ਹਾਂ ਵਿੱਚ ਡਾਕਟਰ ਉਮਰ ਵੀ ਸ਼ਾਮਲ ਸੀ। ਉਹ ਜੈਸ਼-ਏ ਮੁਹੰਮਦ ਦੇ ਅੱਤਵਾਦੀ ਮੋਡਿਊਲ ਨਾਲ ਜੁੜਿਆ ਹੋਇਆ ਸੀ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਪਣੇ 3 ਸਾਥੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਉਮਰ ਨੇ ਦਿੱਲੀ ਵਿੱਚ ਇਹ ਆਤਮਘਾਤੀ ਹਮਲਾ ਕੀਤਾ। ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਦੇ ਸਰੋਤਾਂ ਮੁਤਾਬਕ ਧਮਾਕੇ ਤੋਂ ਪਹਿਲਾਂ i20 ਕਾਰ ਨੇੜਲੇ ਇੱਕ ਪਾਰਕਿੰਗ ਇਲਾਕੇ ਵਿੱਚ ਲਗਭਗ 3 ਘੰਟੇ ਖੜ੍ਹੀ ਰਹੀ। ਡਾਕਟਰ ਉਮਰ 3 ਘੰਟਿਆਂ ਤੱਕ ਕਾਰ ਦੇ ਅੰਦਰ ਹੀ ਬੈਠਾ ਰਿਹਾ, ਪਰ ਉਹ ਇੱਕ ਪਲ ਲਈ ਵੀ ਬਾਹਰ ਨਹੀਂ ਨਿਕਲਿਆ। ਮੰਨਿਆ ਜਾ ਰਿਹਾ ਹੈ ਕਿ ਡਾਕਟਰ ਉਮਰ ਜਾਂ ਤਾਂ ਕਿਸੇ ਦੀ ਉਡੀਕ ਕਰ ਰਿਹਾ ਸੀ ਜਾਂ ਕਿਸੇ ਹੁਕਮ ਦੀ ਉਡੀਕ ਵਿੱਚ ਪਾਰਕਿੰਗ ਵਿੱਚ ਬੈਠਾ ਸੀ। ਲਗਭਗ 6:52 ਤੇ i20 ਕਾਰ ਹੌਲੀ-ਹੌਲੀ ਗਤੀ ਨਾਲ ਅੱਗੇ ਵਧੀ ਅਤੇ ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਨੇੜੇ ਟ੍ਰੈਫਿਕ ਸਿਗਨਲ ਉੱਤੇ ਧਮਾਕਾ ਹੋ ਗਿਆ। ਵੱਖ-ਵੱਖ ਅਖਬਾਰਾਂ ਨੇ ਪੁਲਿਸ ਸੂਤਰਾਂ ਦੇ ਹਵਾਲੇ ਨਾਲ ਲਿਖਿਆ ਹੈ ਕਿ ਲਾਲ ਕਿਲੇ ਅਤੇ ਉਸ ਦੇ ਆਲੇ-ਦੁਆਲੇ ਦੇ ਰਸਤਿਆਂ ਦੀ ਸੀਸੀਟੀਵੀ ਫੁਟੇਜ ਦੀ ਜਾਂਚ ਲਈ ਕਈ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ, ਤਾਂ ਜੋ ਉਹ ਨਕਾਬਪੋਸ਼ ਵਿਅਕਤੀ ਜੋ ਕਾਰ ਚਲਾ ਰਿਹਾ ਸੀ, ਉਸ ਬਾਰੇ ਹੋਰ ਜਾਣਕਾਰੀ ਮਿਲ ਸਕੇ।
ਵੱਖ-ਵੱਖ ਪਾਰਕਿੰਗ ਇਲਾਕਿਆਂ ਦੀ ਫੁਟੇਜ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਸੂਤਰਾਂ ਮੁਤਾਬਕ ਡਾਕਟਰ ਉਮਰ ਆਪਣੇ ਕੋਲ ਮੌਜੂਦ ਧਮਾਕਾ ਖੇਜ਼ ਸਮੱਗਰੀ ਨੂੰ ਜਾਂ ਤਾਂ ਕਿਸੇ ਸੁਰੱਖਿਅਤ ਥਾਂ ਤੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਫਿਰ ਗ੍ਰਿਫਤਾਰੀ ਦੇ ਡਰ ਕਾਰਨ ਉਸਨੇ ਇਹ ਹਮਲਾ ਕਰ ਦਿੱਤਾ। ਕਸ਼ਮੀਰ ਪੁਲਿਸ ਨੇ ਪੁਲਵਾਮਾ ਵਿੱਚ ਉਸ ਦੀ ਮਾਂ ਅਤੇ ਭਰਾ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕੀਤੀ ਹੈ। ਡਾਕਟਰ ਉਮਰ ਦੀ ਮਾਂ ਦਾ ਡੀਐਨਏ ਸੈਂਪਲ ਵੀ ਲਿਆ ਗਿਆ ਹੈ, ਜਿਸ ਦਾ ਮਿਲਾਨ ਧਮਾਕੇ ਵਿੱਚ ਮਰਨ ਵਾਲਿਆਂ ਦੇ ਡੀਐਨਏ ਸੈਂਪਲ ਨਾਲ ਕੀਤਾ ਜਾਵੇਗਾ, ਤਾਂ ਜੋ ਇਹ ਪਤਾ ਲੱਗ ਸਕੇ ਕਿ ਧਮਾਕੇ ਵਿੱਚ ਮਰਨ ਵਾਲੇ 9 ਵਿਅਕਤੀਆਂ ਵਿੱਚ ਉਮਰ ਵੀ ਸੀ ਜਾਂ ਨਹੀਂ। ਜੰਮੂ ਕਸ਼ਮੀਰ ਪੁਲਿਸ ਨੇ ਸੋਮਵਾਰ ਨੂੰ ਹਰਿਆਣਾ ਦੇ ਫਰੀਦਾਬਾਦ ਤੋਂ ਡਾਕਟਰ ਮੁਜਮਿਲ ਸ਼ਕੀਲ, ਲਖਨਊ ਤੋਂ ਮਹਿਲਾ ਡਾਕਟਰ ਸ਼ਾਹੀਨ ਸ਼ਾਹਿਦ ਨੂੰ ਗ੍ਰਿਫਤਾਰ ਕੀਤਾ ਸੀ। ਮੁਜਮਿਲ ਸ਼ਕੀਲ ਦੇ ਕਮਰੇ ਤੋਂ 360 ਕਿਲੋ ਵਿਸਫੋਟਕ ਸਮੱਗਰੀ ਅਤੇ ਇੱਕ ਅਸਾਲਟ ਵੀ ਬਰਾਮਦ ਕੀਤੀ ਗਈ। ਕਸ਼ਮੀਰ ਵਿੱਚ ਮਹਿਲਾ ਡਾਕਟਰ ਸ਼ਾਹੀਨ ਦੀ ਕਾਰ ਤੋਂ ਇੱਕ AK-47 rifle ਅਤੇ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁਲਿਸ ਮੁਤਾਬਕ ਮੁਜ਼ਮਿਲ ਸ਼ਕੀਲ ਪੁਲਵਾਮਾ ਦੇ ਕੋਇਲ ਪਿੰਡ ਦਾ ਰਹਿਣ ਵਾਲਾ ਸੀ। ਉਹ ਫਰੀਦਾਬਾਦ ਦੀ ਅਲਫਲਾ ਯੂਨੀਵਰਸਿਟੀ ਵਿੱਚ ਪੜ੍ਹਾਉਂਦਾ ਸੀ। ਡਾਕਟਰ ਸ਼ਾਹੀਨ ਉਸ ਦੀ ਗਰਲਫ੍ਰੈਂਡ ਸੀ ਅਤੇ ਮੁਜ਼ਮਿਲ ਉਸ ਦੀ ਕਾਰ ਵਰਤਦਾ ਸੀ। ਇਸ ਤੋਂ ਪਹਿਲਾਂ ਜੰਮੂ ਕਸ਼ਮੀਰ ਪੁਲਿਸ ਨੇ 7 ਨਵੰਬਰ ਨੂੰ ਯੂਪੀ ਦੇ ਸਹਾਰਨਪੁਰ ਤੋਂ ਡਾਕਟਰ ਆਦਿਲ ਨੂੰ ਗ੍ਰਿਫਤਾਰ ਕੀਤਾ ਸੀ। ਉਹ ਕਸ਼ਮੀਰ ਦੇ ਅਨੰਤਨਾਗ ਦਾ ਰਹਿਣ ਵਾਲਾ ਸੀ। ਆਦਿਲ ਅਨੰਤਨਾਗ ਦੇ ਸਰਕਾਰੀ ਮੈਡੀਕਲ ਕਾਲਜ ਵਿੱਚ ਪ੍ਰੈਕਟਿਸ ਕਰਦਾ ਸੀ। 2024 ਵਿੱਚ ਉਸਨੇ ਉੱਥੋਂ ਅਸਤੀਫਾ ਦੇ ਕੇ ਸਹਾਰਨਪੁਰ ਵਿੱਚ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਸੀ। ਸੋ ਲਾਲ ਕਿਲੇ ਅੱਗੇ ਹੋਏ ਧਮਾਕੇ ਬਾਰੇ ਇਹ ਸੀ ਹੁਣ ਤੱਕ ਦੀ ਜਾਣਕਾਰੀ, ਤੇ ਜਿਹੜੀ ਕਿ ਵੱਖ-ਵੱਖ ਪੁਲਿਸ ਔਰ ਏਜੰਸੀਆਂ ਦੇ ਸੂਤਰਾਂ ਰਾਹੀਂ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ ਜਾਂ ਮੀਡੀਆ ਰਿਪੋਰਟਾਂ ਦੇ ਵਿੱਚ ਸਾਹਮਣੇ ਆਈ ਹੈ। ਸੋ ਇਸ ਮਾਮਲੇ ਦੀ ਜਿਵੇਂ-ਜਿਵੇਂ ਹੋਰ ਜਾਣਕਾਰੀ ਜਾਂ ਹੋਰ ਤੱਥ, ਨਵੇਂ ਤੱਥ ਸਾਹਮਣੇ ਆਉਂਦੇ ਰਹਿਣਗੇ, ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਹਾਂਗੇ। ਧੰਨਵਾਦ।